ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਪੰਮੀ ਭੂਆ ਦਾ ਭਾਗ ਪਹਿਲਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹ ਕਹਾਣੀ ਪਿੰਡ ਕੰਡੋਆ ਦੀ ਆ। ਮੋਰਿੰਡੇ ਕੋਲ ਵਸੇ ਇਸ ਪਿੰਡ ਦਾ ਨਾਮ ਪੰਜਾਬ ਦੇ ਵੱਡੇ ਪਿੰਡਾਂ ਵਿੱਚ ਸ਼ੁਮਾਰ ਹੈ। ਪਿੰਡ ਦੇ ਨਾਮਕਰਨ ਸੰਬੰਧੀ ਇੱਕ ਦੰਤ ਕਥਾ ਜੁੜੀ ਹੋਈ ਆ। ਕਹਿੰਦੇ ਹਨ ਜਦੋਂ ਪਾਂਡਵ ਜੂਏ ਵਿੱਚ ਆਪਣੀ ਪਤਨੀ ਦ੍ਰੋਪਦੀ ਨੂੰ ਹਾਰ ਗਏ ਤਾਂ ਉਹਨਾਂ ਨੂੰ ਸ਼ਰਤ ਮੁਤਾਬਕ ਰਾਜ ਭਾਗ ਤਿਆਗਣਾ ਪਿਆ। ਉਹ ਘੁੰਮਦੇ ਘੁਮਾਉਂਦੇ ਇਸ ਜੰਗਲੀ ਇਲਾਕੇ ਵਿੱਚ ਆ ਗਏ। ਇੱਥੇ ਇੱਕ ਪੁਰਾਤਨ ਮੰਦਰ ਝਾਰਖੰਡੀ ਦੇ ਨੇੜੇ ਉਹਨਾਂ ਰੈਣ ਬਸੇਰਾ ਕੀਤਾ। ਦੰਤ ਕਥਾ ਅਨੁਸਾਰ ਮੰਦਰ ਵਿੱਚ ਇੱਕ ਰਾਖਸ਼ਣੀ ਰਹਿੰਦੀ ਸੀ, ਜਿਸ ਨਾਲ ਭੀਮ ਨੇ ਵਿਆਹ ਕਰਵਾ ਲਿਆ। ਕਹਿੰਦੇ ਹਨ ਕਿ ਘੜੀ ਵਿੱਚ ਵਿਆਹ ਤੇ ਅਗਲੀ ਘੜੀ ਵਿੱਚ ਪੁੱਤਰ ਪੈਦਾ ਹੋ ਗਿਆ, ਜਿਸ ਕਾਰਨ ਇਸ ਸਥਾਨ ਦਾ ਨਾਂ ਘੜੀ ਤੋਂ ਕੰਡੋਆ ਪੈ ਗਿਆ। ਭੀਮ ਦੇ ਪੁੱਤਰ ਦਾ ਨਾਂ ਘੜੂਕਾ ਦੱਸਿਆ ਜਾਂਦਾ ਹੈ। ਪੰਮੀ ਭੂਆ ਵੀ ਇਸੇ ਪਿੰਡ ਦੀ ਆ। ਅਧਖੜ ਜਿਹੇ ਪੰਮੀ ਦਾ ਉੱਠਣਾ ਬੈਠਣਾ, ਚਾਲ ਚੱਲਣ, ਬੋਲ ਬੁਲਾਰਾ, ਖਾਣ ਪੀਣ ਸਮੇਂ ਨੇ ਅਤੇ ਜ਼ਿੰਦਗੀ ਦੇ ਹਾਲਾਤਾਂ ਨੇ ਬਿਲਕੁਲ ਮਰਦਾਂ ਵਰਗਾ ਕਰ ਦਿੱਤਾ ਹੈ। ਉਹ ਵਿਆਹ ਸ਼ਾਦੀਆਂ ਵਿੱਚ ਡੀਜੇ 'ਤੇ ਨੱਚਣ ਵਾਲੇ ਮੁੰਡੇ ਕੁੜੀਆਂ ਦਾ ਗਰੁੱਪ ਚਲਾਉਂਦੀ ਆ। ਸ਼ਰਾਧ ਖਤਮ ਹੋਏ ਤੇ ਨਰਾਤੇ ਸ਼ੁਰੂ ਹੋਏ ਨੇ। ਹੁਣ ਕੰਮ ਦਾ ਸੀਜ਼ਨ ਹੈ। ਅੱਜ ਵੀ ਉਹ ਕਿਸੇ ਵਿਆਹ ਦੀ ਪਾਰਟੀ ਤੋਂ ਨੱਚ ਕੇ ਵਾਪਸ ਆਏ ਨੇ। ਅੱਧੀ ਰਾਤ ਦਾ ਸਮਾਂ ਹੈ, ਉਹ ਵਾਪਸ ਪਿੰਡ ਪਹੁੰਚੇ ਹਨ। ਪੰਮੀ ਦੇ ਗੁਆਂਢ ਵਿੱਚ ਇੱਕ ਬਜ਼ੁਰਗ ਰਹਿੰਦਾ ਹੈ, ਜਿਸ ਨੂੰ ਮੁੰਡੇ ਕੁੜੀਆਂ ਦਾ ਇਕੱਠੇ ਰਹਿਣ ਤੇ ਰਾਤ ਨੂੰ ਘੁੰਮਣ ਉੱਤੇ ਬਹੁਤ ਇਤਰਾਜ਼ ਹੈ। ਉਸ ਨੂੰ ਇਹ ਚੰਗਾ ਨਹੀਂ ਲੱਗਦਾ ਕਿ ਪੰਮੀ ਉਸ ਦੀ ਗਵਾਂਢਣ ਆ। ਬਜ਼ੁਰਗ ਗੱਡੀਆਂ ਦੀ ਆਵਾਜ਼ ਸੁਣ ਕੇ ਬਾਹਰ ਆ ਗਿਆ ਤੇ ਬੁੜਬੁੜ ਕਰ ਰਿਹਾ ਹੈ। ਅੱਧੀ ਰਾਤ ਹੋ ਗਈ, ਕੀ ਰੌਲਾ ਪਾਇਆ? ਸੁੱਤਿਆਂ ਨੂੰ ਸੌਣ ਵੀ ਨਹੀਂ ਦਿੰਦੇ ਤੁਸੀਂ। ਨਾ ਤੁਹਾਨੂੰ ਦਿਨੇ ਚੈਨ ਨਾ ਰਾਤ ਨੂੰ। ਕਿਤੇ ਹੋਰ ਦਫਾ ਕਿਉਂ ਨਹੀਂ ਹੋ ਜਾਂਦੇ ਤੁਸੀਂ? ਆ ਕੰਜਰਖਾਨੇ ਤੋਂ ਰੱਬਾ ਪਤਾ ਨਹੀਂ ਕਦੋਂ ਛੁਟਕਾਰਾ ਮਿਲੂ। ਪੰਮੀ ਹੱਸ ਕੇ ਬੋਲੀ, ਤੈਨੂੰ ਵਿਚਾਰੇ ਨੂੰ ਕਿਹੜਾ ਨੀਂਦ ਆਉਂਦੀ ਆ? ਤੂੰ ਵੀ ਤਾਂ ਟਾਕੀ ਨੂੰ ਕੰਨ ਲਾ ਕੇ ਬੈਠਾ ਰਹਿੰਦਾ। ਇੱਕ ਪੈਰ ਤੇਰਾ ਮੜੀਆਂ ਵਿੱਚ ਆ ਤੇ ਝਾਕਾ ਤੈਨੂੰ ਕੁੜੀਆਂ ਦਾ ਚਾਹੀਦਾ। ਆ ਬਹਾਨੇ ਨਾਲ ਆ ਜਾਣਾ ਲੜਨ ਨੂੰ। ਜਦੋਂ ਮੂੰਹ ਵਿੱਚ ਦੰਦ ਨਾ ਹੋਣ ਤਾਂ ਫਿਰ ਛੱਲੀਆਂ ਨਹੀਂ ਭੁੰਨੀਦੀਆਂ। ਪੰਮੀ ਦੀ ਗੱਲ ਸੁਣ ਕੇ ਬਜ਼ੁਰਗ ਬੋਲਿਆ, ਸਭ ਨੂੰ ਆਪਣੇ ਵਰਗਾ ਸਮਝ ਲਿਆ, ਤੇਰੇ ਤਾਂ ਕੋਈ ਅੱਗੇ ਪਿੱਛੇ ਹੈ ਨਹੀਂ, ਨਾ ਸ਼ਰਮ ਨਾ ਲਿਹਾਜ਼ ਆ ਤੈਨੂੰ ਕਿਸੇ ਦੀ। ਦੱਦ ਚਿੰਬੜ ਗਈ ਸਾਨੂੰ। ਪੰਮੀ ਆਦੀ ਹੋ ਚੁੱਕੀ ਸੀ ਇਸ ਬਜ਼ੁਰਗ ਦੀ। ਉਹ ਬੋਲੀ, ਬਾਬਾ ਤੇਰਾ ਕਿਹੜਾ ਲਾਚੀਆਂ ਦਾ ਬਾਗ ਉਜਾੜ ਦਿੱਤਾ ਪੰਮੀ ਨੇ? ਜਾ ਜਾ ਕੇ ਰੱਬ ਦਾ ਨਾਮ ਲੈ, ਜਿੰਨੀ ਦੇਰ ਤੂੰ ਮਰਦਾ ਨਹੀਂ ਤੇਰਾ ਖਹਿੜਾ ਨਹੀਂ ਛੱਡਦੀ ਪੰਮੀ, ਗਰੰਟੀ ਆ। ਸਾਰੇ ਹੱਸਦੇ ਹੋਏ ਗੱਡੀ ਵਿੱਚੋਂ ਸਮਾਨ ਚੱਕੀ ਅੰਦਰ ਚਲੇ ਗਏ। ਅੰਦਰ ਆ ਕੇ ਢੋਲ ਕੰਧ 'ਤੇ ਲੱਗੀ ਖਿੱਲੀ 'ਤੇ ਟੰਗ ਦਿੱਤਾ ਹੈ। ਪੰਮੀ ਦੇ ਨਾਲ ਡੀਜੇ ਵਿੱਚ ਸਭ ਤੋਂ ਪੁਰਾਣੀ ਕੰਮ ਕਰ ਰਹੀ ਹੈ ਸ਼ਿੰਦੀ। ਮੁੰਡੇ ਆਪਣੇ ਕਮਰੇ ਵਿੱਚ ਚਲੇ ਗਏ ਤੇ ਕੁੜੀਆਂ ਪੰਮੀ ਵਾਲੇ ਕਮਰੇ ਵਿੱਚ ਥੱਲੇ ਲੱਗੇ ਗੱਦਿਆਂ 'ਤੇ ਪੈ ਗਈਆਂ।
ਪੰਮੀ ਬੈਠੀ ਅਤੇ ਸ਼ਿੰਦੀ ਨੂੰ ਬੋਲੀ, "ਸ਼ਿੰਦੀਏ, ਇਸ ਬੁੱਢੜੇ ਦਾ ਵੀ ਕੋਈ ਹੱਲ ਕਰਨਾ ਪੈਣਾ। ਸਾਰਾ ਦਿਨ ਕਿੜਕਿੜ ਕਰਨੋਂ ਨਹੀਂ ਹਟਦਾ, ਦਿਮਾਗ ਦੀ ਭੁਰਜੀ ਕਰ ਦਿੰਦਾ। ਲਿਆ ਪੈਗ ਪਾ, ਹੁਣ ਤਾਂ ਪੀਤੇ ਬਗੈਰ ਨੀਂਦ ਵੀ ਨਹੀਂ ਆਉਣੀ।" ਸ਼ਿੰਦੀ ਨੇ ਪੈਗ ਪਾਇਆ ਤਾਂ ਉਸ ਨੂੰ ਪਤਾ ਸੀ ਕਿ ਹੁਣ ਪੰਮੀ ਦੀਆਂ ਗੱਲਾਂ ਸੁਣਨ ਵਾਲਾ ਵੀ ਕੋਈ ਚਾਹੀਦਾ ਹੈ। ਉਹ ਉਸ ਦੇ ਕੋਲ ਬੈਠ ਗਈ। ਕੁੜੀਆਂ ਨੱਚ-ਨੱਚ ਕੇ ਥੱਕ ਗਈਆਂ ਸਨ, ਉਹ ਪੈਂਦੇ ਸਾਰ ਹੀ ਸੌ ਗਈਆਂ। ਹਲਕੀ ਜਿਹੀ ਰੌਸ਼ਨੀ ਆ ਕਮਰੇ ਵਿੱਚ। ਪੰਮੀ ਨੇ ਪੈਗ ਚੁੱਕਦੀ ਨੇ ਕਿਹਾ, "ਸ਼ਿੰਦੀਏ, ਸਾਡੇ ਪਿੰਡ ਨਾ ਪੰਡਤਾਂ ਦੀ ਦੁੱਧ ਦੀ ਡੇਅਰੀ ਸੀ। ਵਾਹਵਾ ਡੰਗਰ ਰੱਖੇ ਹੋਏ ਸੀ ਉਸਨੇ। ਬਹੁਤ ਚੰਗੇ ਰਵੇ ਦਾ ਝੋਟਾ ਤੇ ਇੱਕ ਸ਼ਾਨ ਵੀ ਰੱਖਿਆ ਹੋਇਆ ਸੀ। ਦੂਰੋਂ ਦੂਰੋਂ ਲੋਕ ਉਸ ਕੋਲ ਆਇਆ ਕਰਦੇ ਸੀ ਆਪਣੀ ਮੱਝ ਗਾਂ ਨਵੇਂ ਦੁੱਧ ਕਰਾਉਣ। ਖਨੀ ਸੌ ਜਾਂ ਦੋ ਸੌ ਰੁਪਏ ਲਿਆ ਕਰਦਾ ਸੀ ਉਹ। ਸਾਰੇ ਪਿੰਡ ਦੀਆਂ ਤੀਵੀਆਂ ਉਹਨੂੰ ਕੰਜਰਾਂ ਦਾ ਲਾਣਾ ਕਿਹਾ ਕਰਦੀਆਂ ਸੀ। ਅਖੇ ਘਰੇ ਤੀਵੀਆਂ ਕੁੜੀਆਂ ਨੇ ਤੇ ਇਹ ਪੰਡਤ ਦੀ ਕੀ ਸ਼ਰਮ ਉਤਰੀ ਆ। ਤੇ ਜਦੋਂ ਕੋਈ ਆਪਣਾ ਡੰਗਰ ਬੋਲ ਪੈਣਾ ਤਾਂ ਆਪ ਕਹਿੰਦੀਆਂ ਨੇ ਫਿਰਨ ਵੀ ਇਸ ਨੂੰ ਪੰਡਤਾਂ ਦੇ ਲੈ ਜਾਓ। ਆਪਣੀ ਵੀਰ ਸਭ ਕੰਜਰਪੁਣਾ ਭੁੱਲ ਜਾਂਦਾ ਸੀ ਉਹਨਾਂ ਨੂੰ। ਕਿੰਨੇ ਦੋਗਲੇ ਕਿਰਦਾਰ ਦੇ ਲੋਕਾਂ ਨੇ। ਦੇਖ ਲੈ ਸ਼ਿੰਦੀਏ, ਆਹ ਸੜਿਆ ਜਿਹਾ ਬੁੜਾ ਸਾਨੂੰ ਸਾਰਾ ਦਿਨ ਕੰਜਰ ਕੰਜਰ ਦੱਸਦਾ ਤੇ ਜਦੋਂ ਇਹਨਾਂ ਦੇ ਘਰ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਣਾ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਹੀ ਬੁੱਕ ਕਰਨ ਆਉਣਾ ਇਹਨਾਂ ਨੇ। ਇਸੇ ਬੁੜੇ ਦੀ ਤਾਂ ਗੱਲ ਹੀ ਨਾ ਕਰ ਪੰਮੀ, ਇਸ ਦਾ ਤਾਂ ਸਰਿਆ ਹੀ ਪਿਆ। ਚਲ ਹੁਣ ਤੂੰ ਸੋ ਜਾ, ਸਵੇਰੇ ਆਪਾਂ ਨੇ ਫੇਰ ਜਾਣਾ ਮੋਹਾਲੀ।" ਸ਼ਿੰਦੀ ਬੋਲੀ। "ਤੂੰ ਪੈ ਜਾ ਸ਼ਿੰਦੀਏ, ਮੈਂ ਪੈ ਜਾਵਾਂਗੀ ਆਪੇ।" ਮੋਹਾਲੀ ਦਾ ਨਾਮ ਸੁਣ ਕੇ ਉਸ ਨੂੰ ਪਸੀਨਾ ਆ ਗਿਆ ਸੀ। ਇਹ ਉਹ ਸ਼ਹਿਰ ਸੀ ਜਿਸ ਨੂੰ ਪੰਮੀ ਕਦੇ ਵੀ ਯਾਦ ਨਹੀਂ ਸੀ ਕਰਨਾ ਚਾਹੁੰਦੀ। ਸ਼ਿੰਦੀ ਨੇ ਪੈਣ ਤੋਂ ਪਹਿਲਾਂ ਪੰਮੀ ਕੋਲੋਂ ਸ਼ਰਾਬ ਵਾਲੀ ਬੋਤਲ ਚੁੱਕ ਦਿੱਤੀ। ਉਸ ਨੂੰ ਪਤਾ ਹੈ ਕਿ ਜੇ ਕੋਲ ਪਈ ਰਹੀ ਤਾਂ ਜ਼ਿਆਦਾ ਪੀ ਜਾਵੇਗੀ ਪੰਮੀ। ਪੰਮੀ ਸ਼ਿੰਦੀ ਨੂੰ ਬੋਲੀ, "ਸ਼ਿੰਦੀਏ, ਆਹ ਮੋਹਾਲੀ ਵਾਲਾ ਪ੍ਰੋਗਰਾਮ ਬੁੱਕ ਨਾ ਕਰਿਆ ਕਰੋ, ਛੱਡ ਦਿਆ ਕਰੋ। ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਦਾ ਮੋਹਾਲੀ ਜਾਣਾ। ਕੱਲ੍ਹ ਵਾਲੇ ਪ੍ਰੋਗਰਾਮ ਵੀ ਤੂੰ ਆਪੇ ਹੀ ਲੈ ਆਈਂ। ਮੈਂ ਨਹੀਂ ਜਾਣਾ ਤੁਹਾਡੇ ਨਾਲ, ਮੈਂ ਨਾ ਘਰੇ ਹੀ ਰਹਾਂਗੀ।" ਸ਼ਿੰਦੀ ਪਈ ਹੋਈ ਉੱਠ ਕੇ ਬੈਠ ਗਈ ਤੇ ਬੋਲੀ, "ਪੰਮੀ ਭੂਆ, ਮੈਂ ਕਦੋਂ ਦੀ ਸੁਣਦੀ ਆਉਣੀ ਆਂ ਕਿ ਮੋਹਾਲੀ ਤੈਨੂੰ ਚੰਗਾ ਨਹੀਂ ਲੱਗਦਾ। ਕਈ ਵਾਰ ਤੈਨੂੰ ਕਾਰਨ ਵੀ ਪੁੱਛਿਆ, ਪਰ ਤੈਂ ਦੱਸਿਆ ਨਹੀਂ ਕਦੇ ਕੁਝ ਵੀ। ਐਸਾ ਵੀ ਕੀ ਆ ਮੋਹਾਲੀ ਸ਼ਹਿਰ ਵਿੱਚ?" ਪੰਮੀ ਲੰਬਾ ਸਾਹ ਲੈਂਦੀ ਹੋਈ ਬੋਲੀ, "ਨਾ ਪੁੱਛ, ਰਹਿਣ ਦੇ, ਕਾਹਤੋਂ ਜ਼ਖਮਾਂ ਨੂੰ ਫਰੋਲਦੀ ਆਂ?" "ਨਹੀਂ ਨਹੀਂ ਭੂਆ, ਅੱਜ ਤਾਂ ਤੂੰ ਦੱਸ ਹੀ ਦੇ, ਤੇਰਾ ਵੀ ਮਨ ਹੌਲਾ ਹੋ ਜਾਊ।" ਸ਼ਿੰਦੀ ਪੰਮੀ ਦਾ ਹੱਥ ਫੜਦੀ ਬੋਲੀ। "ਲੈ ਸੁਣ ਫਿਰ ਸ਼ਿੰਦੀਏ।" ਪੰਮੀ ਕੁਰਸੀ ਤੇ ਠੀਕ ਹੋ ਕੇ ਬੈਠਦੀ ਬੋਲੀ, "ਜ਼ਿੰਦਗੀ ਕੋਈ ਹਮੇਸ਼ਾ ਇਸ ਤਰ੍ਹਾਂ ਦੀ ਥੋੜ੍ਹੀ ਸੀ। ਮੇਰੇ ਪਿਤਾ ਜੀ ਪਿੰਡ ਮੁੰਡੀ ਖਰੜ ਰਹਿੰਦੇ ਸੀ। ਉਹਨਾਂ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ। ਵਾਢੀ ਤੇ ਬੀਜ ਬਿਜਾਈ ਦੇ ਦਿਨਾਂ ਵਿੱਚ ਉਹ ਖੇਤੀ ਕਰਦੇ ਸੀ ਤੇ ਬਾਕੀ ਦਿਨਾਂ ਵਿੱਚ ਦਿਹਾੜੀਦਾਰੀ ਕਰਦੇ ਸੀ। ਬਹੁਤ ਚੰਗੇ ਕਾਰੀਗਰ ਸੀ ਮੇਰੇ ਪਿਤਾ ਜੀ। ਜਿਹੜਾ ਵੀ ਕੰਮ ਮਿਲਣਾ ਉਹੀ ਕਰ ਲੈਣਾ। ਰਾਜਗੀਰੀ, ਪੇਂਟਰ, ਤਰਖਾਣੇ ਦਾ ਸਾਰਾ ਕੰਮ ਆਉਂਦਾ ਸੀ।
ਨਲਕੇ ਤੇ ਬੋਰ ਦਾ ਕੰਮ ਵੀ ਜਾਣਦੇ ਸੀ ਉਹ। ਆਪਣਾ ਮਕਾਨ ਸੀ ਸਾਡੇ ਕੋਲ। ਘਰ ਦਾ ਦੁੱਧ ਘਿਓ, ਵਧੀਆ ਜ਼ਿੰਦਗੀ ਸੀ। ਤਿੰਨ ਭੈਣ ਭਰਾਵਾਂ ਵਿੱਚ ਸਭ ਤੋਂ ਵੱਡੀ ਸੀ ਮੈਂ। ਮੇਰੇ ਤੋਂ ਛੋਟੀ ਮੇਰੀ ਇੱਕ ਭੈਣ ਸੀ ਤੇ ਉਸ ਤੋਂ ਛੋਟਾ ਮੇਰਾ ਭਰਾ। ਮੇਰੀ ਭੈਣ ਤਾਂ ਮੇਰੇ ਤੋਂ ਮਸਾਂ ਦੋ ਸਾਲ ਛੋਟੀ ਸੀ, ਪਰ ਭਰਾ ਕਾਫੀ ਛੋਟਾ ਸੀ। ਮੈਨੂੰ ਯਾਦ ਆ, ਜਦੋਂ ਉਸ ਦਾ ਜਨਮ ਹੋਣ ਵਾਲਾ ਸੀ ਤਾਂ ਮਾਂ ਨੇ ਅਕਸਰ ਕਿਹਾ ਕਰਨਾ, ਇਹ ਤੁਹਾਡਾ ਨਾ ਵੀਰ ਆਉਣ ਵਾਲਾ ਹੈ। ਮੈਂ ਇੱਕ ਦਿਨ ਕਹਿ ਬੈਠੀ ਸੀ, ਮਾਂ ਜੇ ਭੈਣ ਆ ਗਈ ਤਾਂ? ਮਾਂ ਬਹੁਤ ਗੁੱਸੇ ਸੀ, ਬਹੁਤ ਮਾਰਿਆ ਸੀ ਮੈਨੂੰ ਉਸਨੇ। ਕਹਿੰਦੀ ਅਖੇ ਮੁਰਦਾ ਬੋਲੂ ਖੱਫਣ ਪਾੜੂ। ਮੈਨੂੰ ਉਦੋਂ ਇੰਨੀ ਵੀ ਸਮਝ ਨਹੀਂ ਸੀ ਕਿ ਕੀ ਗਲਤੀ ਹੋ ਗਈ। ਮੈਂ ਸਮਝ ਹੀ ਨਾ ਪਾਈ ਕਿ ਭੈਣ ਦਾ ਨਾਮ ਲੈਣ ਤੇ ਮਾਂ ਇੰਨੀ ਕਿਉਂ ਭੜਕੀ ਸੀ। ਇਹ ਤਾਂ ਹੁਣ ਜ਼ਿੰਦਗੀ ਜੀ ਕੇ ਸਮਝ ਆਇਆ ਕਿ ਔਰਤ ਹੋਣਾ ਇਸ ਸਮਾਜ ਵਿੱਚ ਕਿੰਨਾ ਵੱਡਾ ਸਰਾਪ ਹੈ। ਅੱਖਾਂ ਭਰ ਆਈਆਂ ਨੇ ਪੰਮੀ ਦੀਆਂ ਗੱਲਾਂ ਕਰਦੀ ਦੀਆਂ। ਸ਼ਿੰਦੀ ਨੇ ਖੜ੍ਹੀ ਹੋ ਕੇ ਉਸਦੇ ਹੰਝੂ ਪੂੰਝੇ ਨੇ। ਉਹ ਸਮਝ ਗਈ ਹੈ ਕਿ ਕੋਈ ਡੂੰਘੀ ਸੱਟ ਹੈ ਜੋ ਪੰਮੀ ਆਪਣੀ ਭੂਆ ਦੇ ਨਕਾਬ ਥੱਲੇ ਲੁਕਾਈ ਬੈਠੀ ਹੈ। ਪੰਮੀ ਅੱਗੇ ਗੱਲ ਕਰਦੀ ਬੋਲੀ, ਸ਼ਾਮ ਨੂੰ ਜਦੋਂ ਪਿਤਾ ਜੀ ਘਰ ਆਏ ਤਾਂ ਉਹਨਾਂ ਨੂੰ ਮੈਂ ਮਾਂ ਦੀ ਸ਼ਿਕਾਇਤ ਲਗਾਈ ਸੀ, ਤਾਂ ਉਹ ਮਾਂ ਨੂੰ ਬੋਲੇ ਸੀ, ਖਬਰਦਾਰ ਜੇ ਤੈਂ ਧੀਆਂ ਨੂੰ ਕੁਝ ਵੀ ਕਿਹਾ। ਅੱਜ ਮਾਰਿਆ, ਜੇ ਤੇ ਅੱਜ ਤੋਂ ਬਾਅਦ ਭੁਲੇਖੇ ਨਾਲ ਵੀ ਮਾਰਿਆ ਮੇਰੀਆਂ ਧੀਆਂ ਨੂੰ, ਫੇਰ ਨਾ ਕਹੀਂ ਦੱਸਿਆ ਨਹੀਂ ਸੀ। ਬਹੁਤ ਪਿਆਰ ਕਰਦੇ ਸੀ ਪਿਤਾ ਜੀ ਸਾਨੂੰ ਦੋਵਾਂ ਭੈਣਾਂ ਨੂੰ, ਪੁੱਤ ਪੁੱਤ ਕਹਿੰਦੇ ਨਹੀਂ ਸੀ ਥੱਕਦੇ। ਕਦੇ ਵੀ ਕੁੜੀ ਮੁੰਡੇ ਦਾ ਫਰਕ ਨਹੀਂ ਸੀ ਰੱਖਿਆ। ਸ਼ਾਮ ਨੂੰ ਕੰਮ ਤੋਂ ਆਉਣਾ ਤਾਂ ਕਿੰਨੀ ਕਿੰਨੀ ਦੇਰ ਲਾਡ ਲਡਾਉਂਦੇ ਰਹਿਣਾ ਉਹਨਾਂ ਨੇ ਸਾਡੇ ਨਾਲ। ਆਪਣੇ ਪਿਤਾ ਜੀ ਨੂੰ ਯਾਦ ਕਰਕੇ ਰੋ ਰੋ ਕੇ ਭਿੱਜ ਗਈ ਸੀ ਪੰਮੀ ਤੇ ਬੋਲੀ, ਸ਼ਿੰਦੀਏ, ਬਾਪ ਨਾਲੋਂ ਵੱਧ ਕੇ ਕੁੜੀਆਂ ਦਾ ਕੋਈ ਹਮਦਰਦ ਨਹੀਂ ਹੁੰਦਾ, ਨਾ ਹੀ ਉਸ ਤੋਂ ਵੱਧ ਕੇ ਕੋਈ ਦੋਸਤ ਹੁੰਦਾ ਹੈ ਜੋ ਉਹਨਾਂ ਦੇ ਦਿਲ ਦੀ ਹਰ ਰਮਜ ਦੀ ਸਮਝ ਰੱਖਦਾ ਹੋਵੇ। ਜਦੋਂ ਦੀ ਪੰਮੀ ਇਸ ਨੱਚਣ ਨਚਾਉਣ ਵਾਲੇ ਕਿੱਤੇ ਨਾਲ ਜੁੜੀ ਆ, ਉਸ ਨੂੰ ਸਾਜ਼ ਖਰੀਦਣ, ਸਿੱਖਣ ਅਤੇ ਵਜਾਉਣ ਦਾ ਬਹੁਤ ਚੱਸ ਜਿਹਾ ਰਹਿੰਦਾ। ਸ਼ਾਇਦ ਇਹ ਉਸਦਾ ਆਪਣਾ ਵਕਤ ਲੰਘਾਉਣ ਦਾ ਮਨਪਸੰਦ ਢੰਗ ਹੈ ਜਾਂ ਇਸ ਤਰ੍ਹਾਂ ਉਸਦੇ ਮਨ ਨੂੰ ਸਕੂਨ ਮਿਲਦਾ ਹੈ। ਉਸਦੇ ਕਮਰੇ ਵਿੱਚ ਅਲਗੋਜ਼ੇ, ਬੰਸਰੀ, ਬੀਨ, ਹਾਰਮੋਨੀਅਮ, ਤੂੰਬਾ, ਸਾਰੰਗੀ, ਦੋ ਤਾਰਾਂ, ਬੁਗਤੂ, ਬੈਜੋ, ਰਬਾਬ, ਤੂੰਬੀ, ਢੋਲ, ਢੋਲਕੀ, ਡੱਫ, ਡਮਰੂ, ਢੱਡ, ਕਾਟੋ, ਡੂੰਗੇ, ਖੜਤਾਲ, ਸੱਪ, ਘੜਾ ਆਦਿ ਕਲਸਾਂ ਤੇ ਸਜਾ ਸਜਾ ਕੇ ਰੱਖੇ ਹੋਏ ਨੇ। ਲਿਆ ਬੋਤਲ ਕਿੱਥੇ ਰੱਖ ਦਿੱਤੀ? ਪੰਮੀ ਬੋਲੀ। ਬਸ ਕਰ ਪੰਮੀ ਭੂਆ, ਤੈਨੂੰ ਡਾਕਟਰਨੀ ਨੇ ਮਨ੍ਹਾ ਕੀਤਾ ਹੋਇਆ ਪੀਣ ਤੋਂ। ਸ਼ਿੰਦੀ ਨੇ ਹੱਥ ਹਿਲਾ ਕੇ ਜਵਾਬ ਦਿੱਤਾ। ਹਿੰਮਤ ਵੀ ਤਾਂ ਜਟਾਉਣੀ ਆ ਅੱਗੇ ਗੱਲ ਸੁਣਾਉਣ ਲਈ। ਲੈ ਭੂਰਾ ਕੁ ਪਾ ਦੇ ਆਪੀ। ਪੰਮੀ ਗਲਾਸ ਫੜਾਉਂਦੀ ਬੋਲੀ, ਸ਼ਿੰਦੀਏ, ਇਹ ਜਿਹੜੀ ਕਿਸਮਤ ਹੁੰਦੀ ਆ ਨਾ, ਇਹੋ ਇਨਸਾਨ ਦੀ ਸਭ ਤੋਂ ਵੱਡੀ ਸੌਕਣ ਹੁੰਦੀ ਆ। ਜਦੋਂ ਦਿਨ ਚੰਗੇ ਲੰਘਦੇ ਹੋਣ ਤਾਂ ਇਸ ਤੋਂ ਜਰ ਨਹੀਂ ਹੁੰਦੇ। ਫੇਰ ਨਾ ਇਹ ਕਿਸੇ ਮਾੜੇ ਗਵਾਂਢੀ ਵਾਂਗੂ ਆਪਣੀ ਚਾਲ ਚੱਲਣ ਦਿੰਦੀ ਆ। ਪੰਮੀ ਮੱਥੇ ਤੇ ਹੱਥ ਧਰਦੀ ਬੋਲੀ, ਇਹ ਤਾਂ ਤੂੰ ਜਮਾਂ ਸੱਚ ਕਿਹਾ ਭੂਆ। ਸ਼ਿੰਦੀ ਨੇ ਹੱਸ ਕੇ ਜਵਾਬ ਦਿੱਤਾ। ਜਦੋਂ ਵੀ ਬੋਲਦਾ ਇਸ ਨੂੰ ਪੀ ਕੇ ਬੰਦਾ ਸੱਚ ਹੀ ਬੋਲਦਾ। ਲੋਕ ਕਹਿੰਦੇ ਮਾੜੀ ਆ ਸ਼ਰਾਬ, ਮੈਨੂੰ ਤਾਂ ਇਸ ਭੈਣ ਦੇਣੀ ਵਿੱਚ ਕੋਈ ਬੁਰਾਈ ਨਹੀਂ ਲੱਭੀ। ਪੰਮੀ ਪੈਗ ਚੱਕਦੀ ਬੋਲੀ, ਮੈਨੂੰ ਨਾ ਚੰਗੀ ਤਰ੍ਹਾਂ ਯਾਦ ਆ, ਮੈਂ ਤੇ ਮੇਰੀ ਛੋਟੀ ਭੈਣ ਦੇਸ਼ੂ ਮਾਜਰੇ ਸਰਕਾਰੀ ਸਕੂਲ ਵਿੱਚ ਪੜ੍ਹਦੀਆਂ ਸੀ। ਸਾਡੇ ਘਰ ਤੋਂ ਕਿਲੋਮੀਟਰ 'ਤੇ ਪੈਂਦਾ ਸੀ ਸਕੂਲ। ਅਸੀਂ ਕੁੜੀਆਂ ਮੁੰਡਿਆਂ ਨੇ ਸੜਕੋ ਸੜਕੀ ਤੁਰ ਕੇ ਜਾਣਾ। ਮੇਰਾ ਕੱਦ ਕਾਠ ਸੱਤਵੀਂ ਅੱਠਵੀਂ ਵਿੱਚ ਹੀ ਬਹੁਤ ਹੋ ਗਿਆ ਸੀ। ਜੇ ਕਿਸੇ ਵੀ ਮੁੰਡੇ ਕੁੜੀ ਨੇ ਕੁਝ ਕਹਿ ਦੇਣਾ ਤਾਂ ਝੰਬ ਸੁੱਟਣੇ। ਡਰਦੀ ਨਹੀਂ ਸੀ ਮੈਂ ਭੋਰਾ ਵੀ ਕਿਸੇ ਤੋਂ। ਮਾਂ ਨੇ ਤਾਂ ਅਕਸਰ ਕਹਿਣਾ, ਰੱਬ ਨੇ ਗਲਤੀ ਨਾਲ ਪੰਮੀ ਨੂੰ ਕੁੜੀ ਬਣਾ ਦਿੱਤਾ, ਲੱਛਣ ਤਾਂ ਇਸ ਵਿੱਚ ਸਾਰੇ ਮੁੰਡਿਆਂ ਵਾਲੇ ਨੇ। ਪੜ੍ਹਨ ਵਿੱਚ ਵੀ ਠੀਕ ਸੀ, ਬਹੁਤ ਸ਼ੌਂਕ ਸੀ ਸਕੂਲ ਜਾਣ ਦਾ ਮੈਨੂੰ। ਰਿਬਨ ਪਾ ਕੇ ਦੋ ਗੁੱਤਾਂ ਕਰਨੀਆਂ, ਕਈ ਵਾਰ ਕਰੇਲੇ ਕਰ ਲੈਣੇ। ਆਪਣੀ ਤੇ ਆਪਣੀ ਭੈਣ ਦੀ ਵਰਦੀ ਧੋ ਸਵਾਰ ਕੇ ਪ੍ਰੈਸ ਕਰਕੇ ਰੱਖਣੀ। ਫਿਰ ਇੱਕ ਦਿਨ ਮਾਂ ਅਚਾਨਕ ਬਿਮਾਰ ਹੋ ਗਈ। ਬਹੁਤ ਇਲਾਜ ਕਰਵਾਇਆ, ਕਿਸੇ ਨੂੰ ਸਮਝ ਨਾ ਆਇਆ ਕੀ ਹੋਇਆ। ਕੋਈ ਕਹਿੰਦਾ ਉੱਪਰੀ ਸ਼ੈ ਆਉਂਦੀ ਆ, ਉਸ ਦਾ ਵੀ ਡੇਰਿਆਂ ਵਿੱਚ ਲਿਜਾ ਲਿਜਾ ਕੇ ਬਹੁਤ ਝਾੜਾ ਕਰਵਾਇਆ, ਕੋਈ ਫਰਕ ਨਾ ਪਿਆ। ਫਿਰ ਇੱਕ ਸਾਧ ਕਹਿੰਦਾ, ਤੁਹਾਡੇ ਘਰ ਵਿੱਚ ਕਿਸੇ ਨੇ ਕੁਝ ਕਰ ਦਿੱਤਾ, ਅਖੇ ਘਰੇ ਪੂਜਾ ਕਰਨੀ ਪੈਣੀ ਆ। ਘਰੇ ਨਾ ਪੂਜਾ ਰੱਖ ਲਈ। ਮੈਂ ਜਦੋਂ ਉਹ ਸਾਧ ਦੇਖਿਆ ਤਾਂ ਮੈਨੂੰ ਪਹਿਲੀ ਨਜ਼ਰ ਵਿੱਚ ਹੀ ਉਹ ਚੰਗਾ ਜਿਹਾ ਨਹੀਂ ਲੱਗਿਆ। ਮੈਨੂੰ ਨਾ ਉਹ ਸਾਧ ਘੱਟ ਤੇ ਪਖੰਡੀ ਜ਼ਿਆਦਾ ਲੱਗਿਆ ਸੀ। ਪਤਾ ਨਹੀਂ ਤੀਵੀਆਂ ਵਾਂਗ ਉਸਨੇ ਕੀ ਕੁਝ ਪਾ ਰੱਖਿਆ ਸੀ। ਕਿਧਰੇ ਚੂੜੀਆਂ, ਨੱਥ ਪਾਈ ਸੀ, ਕਿਧਰੇ ਮਹਿੰਦੀ ਲਾਈ ਸੀ ਹੱਥਾਂ ਪੈਰਾਂ ਨੂੰ। ਮੈਨੂੰ ਕਹਿਣ ਲੱਗਿਆ, ਕੁੜੀਏ, ਮੇਰੇ ਨਾਲ ਲੱਗ ਕੇ ਪ੍ਰਸ਼ਾਦ ਬਣਵਾ ਦੇ, ਪੂਜਾ ਸ਼ੁਰੂ ਕਰਨੀ ਆ। ਉਹਨੇ ਨਾ ਮੇਰੇ ਨਾਲ ਹੀ ਰਸੋਈ ਵਿੱਚ ਵੜ ਆਇਆ। ਗੱਲੀਂ ਬਾਤੀਂ ਆਨੇ ਬਹਾਨੇ ਮੇਰੇ ਨਾਲ ਇੱਧਰ ਉੱਧਰ ਹੱਥ ਲਾਈ ਜਾਵੇ। ਫਿਰ ਨਾ ਉਸਨੇ ਮੇਰੀ ਛਾਤੀ ਨੂੰ ਹੱਥ ਲਾਇਆ ਤਾਂ ਮੈਨੂੰ ਲੱਗਿਆ ਕਿ ਸਾਧ ਦੇ ਦਿਮਾਗ ਵਿੱਚ ਫਰਕ ਆ। ਭਰੀ ਖੜ੍ਹੀ ਸੀ ਮੈਂ ਗੁੱਸੇ ਨਾਲ। ਪ੍ਰਸ਼ਾਦ ਵਿੱਚ ਖੁਰਚਣਾ ਫੇਰ ਰਹੀ ਸੀ। ਮਾੜੀ ਕਿਸਮਤ ਸਾਧ ਦੀ, ਉਸਨੇ ਫਿਰ ਉਹੀ ਕਰਤੂਤ ਕਰ ਦਿੱਤੀ। ਬਹਾਨੇ ਨਾਲ ਮੇਰੀ ਛਾਤੀ 'ਤੇ ਹੱਥ ਲਾ ਦਿੱਤਾ। ਬਸ ਫਿਰ ਕੀ ਸੀ, ਮੈਂ ਨਾ ਭੈਣ ਦੇ ਯਾਰ ਤੇ ਕੜਾਹੀ ਵਿੱਚੋਂ ਕੱਢ ਕੇ ਗਰਮ-ਗਰਮ ਖੁਰਚਣਾ ਟਕਾ ਕੇ ਮੱਥੇ ਵਿੱਚ ਮਾਰਿਆ। ਸਾਧ ਤਾਂ ਉੱਥੇ ਹੀ ਗਿਰ ਗਿਆ। ਹਾ ਹਾ, ਧਰਾਲਾਂ ਹੀ ਪੈਣ ਲੱਗ ਗਈਆਂ ਖੂਨ ਦੀਆਂ। ਕਹਿੰਦਾ, ਸ਼ਰਾਪ ਦੇ ਦੇਵਾਂਗਾ, ਭਸਮ ਕਰ ਦੇਵਾਂਗਾ। ਮੈਂ ਕਿਹਾ, ਜਾ ਚਲਿਆ ਜਾ, ਕਿਤੇ ਧੌਣ ਨਾ ਲਹਾ ਲਈਂ ਮੇਰੇ ਕੋਲੋਂ। ਬਸ ਬੀਹੀ ਵਿੱਚ ਭੱਜਿਆ ਜਾਂਦਾ ਹੀ ਦਿਸਿਆ। ਦੁਬਾਰਾ ਕਦੇ ਪਿੰਡ ਵਿੱਚ ਵੀ ਨਹੀਂ ਦਿਖਿਆ ਮੇਰੇ ਸਾਲੇ ਦਾ। ਫਿਰ ਪਿੰਡ ਵਿੱਚ ਕਿਸੇ ਨੇ ਚੰਗੇ ਡਾਕਟਰ ਕੋਲ ਜਾਣ ਦੀ ਸਲਾਹ ਦਿੱਤੀ ਤਾਂ ਪਤਾ ਲੱਗਿਆ ਕਿ ਮਾਂ ਦੇ ਢਿੱਡ ਵਿੱਚ ਰਸੌਲੀਆਂ ਨੇ, ਆਪਰੇਸ਼ਨ ਕਰਵਾਉਣਾ ਪੈਣਾ। ਮਾਂ ਦਾ ਆਪਰੇਸ਼ਨ ਕਰਵਾਇਆ ਤਾਂ ਉਹ ਮੰਜੇ 'ਤੇ ਪੈ ਗਈ ਤੇ ਘਰ ਦੇ ਕੰਮਕਾਰ ਦਾ ਸਾਰਾ ਬੋਝ ਮੇਰੇ 'ਤੇ ਆ ਗਿਆ। ਮੈਂ ਦਸਵੀਂ ਵਿੱਚ ਪੜ੍ਹਦੀ ਸੀ ਜਦੋਂ ਅੱਧ ਵਿਚਾਲੇ ਹੀ ਸਕੂਲੋਂ ਹਟਣਾ ਪਿਆ। ਮੈਂ ਨਾ ਸਾਰਾ ਘਰ ਦਾ ਕੰਮ ਕਰਕੇ ਬੈਠ ਜਾਣਾ ਪੜ੍ਹਨ। ਹੋਰ ਬੱਚਿਆਂ ਦੀਆਂ ਕਾਪੀਆਂ ਤੋਂ ਦੇਖ ਦੇਖ ਕੇ ਹਿਸਾਬ ਦੇ ਸਵਾਲ ਆਪੇ ਸਿੱਖ ਲੈਣੇ। ਲੈ ਮੈਂ ਨਾ ਪ੍ਰਾਈਵੇਟ ਪੇਪਰ ਭਰੇ ਸੀ ਤੇ ਚੰਗੇ ਨੰਬਰ ਲੈ ਕੇ ਪਾਸ ਹੋ ਗਈ ਸੀ। ਮੇਰੀ ਛੋਟੀ ਭੈਣ ਤਾਂ ਮੇਰੇ ਤੋਂ ਵੀ ਵੱਧ ਹੁਸ਼ਿਆਰ ਸੀ ਪੜ੍ਹਨ ਵਿੱਚ।
ਦਸਵੀਂ ਤੋਂ ਬਾਅਦ ਮੇਰੀ ਪੜ੍ਹਾਈ ਬੰਦ ਹੋ ਗਈ। ਕੈਸਾ ਕਿਸਮਤ ਨੇ ਗੇੜ ਦਿੱਤਾ। ਮੈਂ ਜਦੋਂ ਹੋਰ ਜਵਾਕਾਂ ਨੂੰ ਸਕੂਲ ਜਾਂਦੇ ਦੇਖਣਾ, ਆਪਣੇ ਭੈਣ ਭਰਾ ਨੂੰ ਆਪ ਤਿਆਰ ਕਰਕੇ ਸਕੂਲ ਭੇਜਣਾ, ਫਿਰ ਬਾਅਦ ਵਿੱਚ ਬੈਠ ਕੇ ਕਈ ਵਾਰ ਰੋਣਾ। ਮਾਂ ਨੇ ਕਹਿਣਾ, ਰੋ ਨਾ ਧੀਏ, ਅੱਜ ਜਿਹੜੀ ਤੂੰ ਮੇਰੀ ਸੇਵਾ ਕਰ ਰਹੀ ਆ ਨਾ, ਦੇਖੀ ਤੈਨੂੰ ਪਰਮਾਤਮਾ ਜ਼ਿੰਦਗੀ ਵਿੱਚ ਬਹੁਤ ਸੁੱਖ ਦਊਗਾ। ਮੈਂ ਵੀ ਮਾਂ ਦੀ ਗੱਲ ਸੁਣ ਕੇ ਸਬਰ ਕਰ ਲੈਣਾ। ਆਹ ਦੇਖ ਲੈ ਸ਼ਿੰਦੀਏ, ਕੀ ਸੁੱਖ ਦਿੱਤਾ ਰੱਬ ਨੇ, ਨਾ ਦਿਨ ਦਾ ਪਤਾ ਨਾ ਰਾਤ ਦਾ, ਨੱਚ ਨੱਚ ਕੇ ਗੋਡੇ ਵੀ ਰਹਿ ਗਏ ਨੇ। ਸਾਰੀ ਉਮਰ ਨਿਕਲ ਗਈ ਵੇਲਾਂ ਇਕੱਠੀਆਂ ਕਰਦੀ ਦੀ, ਲੋਕਾਂ ਦੇ ਸ਼ਗਨ ਮਨਾਉਂਦੀ ਦੀ, ਆਪਣਾ ਜ਼ਿੰਦਗੀ ਨੇ ਕੋਈ ਸ਼ਗਨ ਮਨਾਇਆ ਹੀ ਨਹੀਂ, ਜਮਾਂ ਇਕੱਲੀ ਰਹਿ ਗਈ ਆਂ। ਲੈ ਭੂਆ, ਤੂੰ ਮਨ ਨਾ ਹੌਲਾ ਕਰ, ਕਾਹਤੋਂ ਇਕੱਲੀ ਆਂ, ਅਸੀਂ ਸਾਰੇ ਹਾਂ ਤਾਂ ਸਹੀ ਤੇਰੇ ਕੋਲ। ਸ਼ਿੰਦੀ ਪੰਮੀ ਦੇ ਹੰਝੂ ਸਾਫ਼ ਕਰਦੀ ਬੋਲੀ। ਉਹ ਅੱਗੇ ਗੱਲ ਤੋਰਦੀ ਬੋਲੀ, ਪੈ ਜਾ ਭੂਆ, ਸਵੇਰ ਦੇ ਉੱਠੇ ਹੋਏ ਆਂ ਆਪਾਂ, ਇਸ ਤੋਂ ਅੱਗੇ ਕੱਲ੍ਹ ਨੂੰ ਸੁਣਾ ਦੇਵੀਂ। ਨਸ਼ਾ ਹੋ ਗਿਆ ਹੈ ਪੰਮੀ ਨੂੰ, ਉਸ ਦੀ ਜ਼ੁਬਾਨ ਲੜਖੜਾ ਰਹੀ ਆ। ਸ਼ਿੰਦੀ ਨੇ ਬਾਂਹ ਤੋਂ ਫੜ ਕੇ ਪਾ ਦਿੱਤੀ ਆ ਪੰਮੀ, ਉਸ ਦੇ ਖੇਸੀ ਦਿੱਤੀ ਤੇ ਆਪ ਹੀ ਪੈ ਗਈ ਆ। ਪੰਮੀ ਪਈ ਪਈ ਬੋਲ ਰਹੀ ਆ, ਸ਼ਿੰਦੀਏ, ਮਾਂ ਨੇ ਨਾ ਛੋਟੀ ਜਿਹੀ ਨੂੰ ਆਟਾ ਗੁੰਨਣਾ ਸਿਖਾ ਦਿੱਤਾ ਸੀ। ਗੋਲ ਗੋਲ ਰੋਟੀਆਂ ਲਾ ਦਿਆ ਕਰਦੀ ਸੀ ਮੈਂ ਛੋਟੀ ਹੁੰਦੀ। ਸ਼ਿੰਦੀ ਸੋਚ ਰਹੀ ਸੀ, ਕਿੰਨੀ ਚੰਗੀ ਆ ਪੰਮੀ ਭੂਆ, ਆ ਸਾਰੀਆਂ ਬੇਸਹਾਰਾ ਕੁੜੀਆਂ ਨੂੰ ਮਾਂ ਵਾਲਾ ਪਿਆਰ ਦਿੱਤਾ ਹੋਇਆ ਹੈ। ਕਿੰਨਾ ਧਿਆਨ ਰੱਖਦੀ ਹੈ ਸਾਰਿਆਂ ਦਾ। ਕੀ ਮਜਾਲ ਕਿਸੇ ਦੀ ਕੋਈ ਸਾਨੂੰ ਵਿਆਹ ਵਿੱਚ ਨੱਚਣ ਲੱਗਿਆਂ ਨੂੰ ਵੀ ਕੁਝ ਕਹਿ ਦੇਵੇ। ਉਹ ਫੰਕਸ਼ਨ ਬੁੱਕ ਕਰਨ ਲੱਗੀ ਪਹਿਲਾਂ ਹੀ ਗੱਲ ਖੋਲ੍ਹ ਲੈਂਦੀ ਸੀ, ਇਹ ਮੇਰੀਆਂ ਕੁੜੀਆਂ ਨੂੰ ਜੇ ਕਿਸੇ ਨੇ ਕੁਝ ਅਵਾ ਤਵਾ ਬੋਲਿਆ ਜਾਂ ਕੁਝ ਬੁਰਾ ਭਲਾ ਕਿਹਾ ਤਾਂ ਪ੍ਰੋਗਰਾਮ ਵਿੱਚੇ ਬੰਦ ਕਰ ਦੇਵਾਂਗੇ। ਅਸੀਂ ਨੱਚਣ ਵਾਲੀਆਂ ਜ਼ਰੂਰ ਹਾਂ, ਕੰਜਰੀਆਂ ਨਹੀਂ। ਕਿੰਨੇ ਵਿਆਹਾਂ ਵਿੱਚ ਸ਼ਰਾਬੀਆਂ ਨਾਲ ਘਮਸਾਨ ਪੈ ਜਾਂਦਾ। ਡਰਦੀ ਨਹੀਂ ਭੋਰਾ ਵੀ ਗੱਲ ਕਹਿਣ ਲੱਗੀ ਪੰਮੀ ਭੂਆ। ਡੱਬ ਵਿੱਚ ਰਿਵਾਲਵਰ ਵੀ ਰੱਖਦੀ ਆ, ਪਰ ਹੋਸ਼ੀ ਗੱਲ ਕਦੇ ਨਹੀਂ ਕਰਦੀ। ਕਦੇ ਅੱਜ ਤੱਕ ਰਿਵਾਲਵਰ ਕਿਸੇ ਨੂੰ ਕੱਢ ਕੇ ਨਹੀਂ ਦਿਖਾਇਆ। ਸੋਚਦੀ ਸੋਚਦੀ ਸ਼ਿੰਦੀ ਦੀ ਅੱਖ ਲੱਗ ਗਈ। ਅੱਖ ਮਟਕਦੇ ਰਾਤ ਪਟਕ ਸਵੇਰ ਹੋ ਗਈ। ਥਕੇਵਾਂ ਤਾਂ ਕੱਲ੍ਹ ਦੀ ਪਾਰਟੀ ਦਾ ਨਹੀਂ ਸੀ ਉਤਰਿਆ। ਸਾਰੇ ਫੇਰ ਤਿਆਰ ਹੋ ਗਏ ਹਨ ਮੋਹਾਲੀ ਜਾਣ ਲਈ। ਪੰਮੀ ਭੂਆ ਨੂੰ ਵੀ ਮਨਾ ਕੇ ਨਾਲ ਹੀ ਲੈ ਗਏ ਨੇ। ਸਵੇਰੇ ਪੰਮੀ ਹੋਰ ਜਿਵੇਂ ਹੀ ਤਿਆਰ ਹੋ ਕੇ ਗੱਡੀ ਵਿੱਚ ਬੈਠ ਕੇ ਕੰਡੋਈਏ ਤੋਂ ਮੋਹਾਲੀ ਨੂੰ ਚੱਲਣ ਲੱਗੀ, ਉਹੀ ਰਾਤ ਵਾਲਾ ਬੁੜਾ ਰਸਤਾ ਕੱਟ ਗਿਆ। ਪੰਮੀ ਬੋਲੀ, ਇਹ ਟੱਕਰਿਆ ਤਾਂ ਕਾਲੇ ਬ੍ਰਾਹਮਣ ਨਾਲੋਂ ਵੀ ਮਾੜਾ। ਮੈਂ ਕਈ ਵਾਰ ਪਰਤਿਆ ਆ, ਜੇ ਘਰੋਂ ਤੁਰਨ ਲੱਗਿਆਂ ਨੂੰ ਇਹ ਚੰਦਰਾ ਟੱਕਰ ਜਾਵੇ ਤਾਂ ਸਾਰਾ ਦਿਨ ਰੋਟੀ ਨਸੀਬ ਨਹੀਂ ਹੁੰਦੀ। ਮੋੜ ਗੱਡੀ ਮੋੜ, ਦੂਜੇ ਪਾਸੇ ਦੀ ਚੱਲ ਪਾ, ਕਾਹਤੋਂ ਇਸ ਦੇ ਮੱਥੇ ਲੱਗਣਾ। ਸ਼ਿੰਦੀ ਗੱਡੀ ਵਿੱਚ ਬੈਠੀ ਪਿੱਛੇ ਬੈਠੀ ਸੋਚ ਰਹੀ ਆ, ਪੰਮੀ ਸ਼ਰਾਬ ਪੀ ਕੇ ਅਕਸਰ ਗਾਲਾਂ ਕੱਢਣ ਲੱਗ ਪੈਂਦੀ ਆ। ਉਂਝ ਸੋਫੀ ਤਾਂ ਕਦੇ ਉੱਚਾ ਵੀ ਨਹੀਂ ਬੋਲਦੀ। ਜਿਵੇਂ ਦਾਰੂ ਪੀ ਕੇ ਛੋਟੀ ਛੋਟੀ ਗੱਲ ਯਾਦ ਕਰਕੇ ਪੰਮੀ ਰੋਣ ਲੱਗ ਪੈਂਦੀ ਆ।
ਇਹ ਨਾ ਦਿਲ ਵਿੱਚ ਕੋਈ ਵੱਡਾ ਦਰਦ ਲੁਕਾਈ ਬੈਠੀ ਆ। ਰਾਤ ਵਾਲੀ ਗੱਲ ਤਾਂ ਉਸ ਕਹਾਣੀ ਦੀ ਸ਼ੁਰੂਆਤ ਹੀ ਲੱਗਦੀ ਆ। ਸ਼ਿੰਦੀ ਦੇ ਦਿਲ ਵਿੱਚ ਪੂਰੀ ਗੱਲ ਪਤਾ ਕਰਨ ਦੀ ਬਹੁਤ ਤਾਂਘ ਉੱਠੀ ਆ। ਕੰਡੂਏ ਤੋਂ ਮੋਹਾਲੀ ਨੂੰ ਜਾਈਏ ਤਾਂ ਰਾਹ ਵਿੱਚ ਕਸਬਾ ਖਰੜ ਟੱਪ ਕੇ ਸੜਕ ਤੇ ਪਿੰਡ ਮੁੰਡੀ ਖਰੜ ਆਉਂਦਾ ਹੈ। ਜਿਵੇਂ ਹੀ ਉਹ ਮੁੰਡੀ ਖਰੜ ਵਿੱਚੋਂ ਦੀ ਲੰਘਣ ਲੱਗੇ, ਪੰਮੀ ਬੋਲੀ, ਉਹ ਮੋੜ ਤੇ ਬਰੋਟਾ ਹੈ ਨਾ, ਉੱਥੇ ਗੱਡੀ ਰੋਕ ਲਾ। ਫਿਰ ਉਹ ਗੱਡੀ ਵਿੱਚੋਂ ਉਤਰੀ ਤੇ ਬਰੋਟੇ ਕੋਲ ਸਿਰ ਢੱਕ ਕੇ ਖੜ੍ਹ ਗਈ। ਮੱਥਾ ਟੇਕਿਆ ਤੇ ਗੱਡੀ ਵਿੱਚ ਬੈਠ ਕੇ ਬੋਲੀ, ਚੱਲ ਵੀਰਾ ਹੁਣ ਚੱਲ। ਫਿਰ ਪੰਮੀ ਆਪੇ ਬੋਲ ਪਈ, ਤੁਸੀਂ ਵੀ ਸੋਚਦੇ ਹੋਵੋਗੇ ਕਿ ਮੈਂ ਜਦੋਂ ਵੀ ਇੱਥੋਂ ਲੰਘਦੀ ਹਾਂ ਤਾਂ ਇਸ ਜਗ੍ਹਾ ਤੇ ਹਮੇਸ਼ਾ ਕਿਉਂ ਨਤਮਸਤਕ ਹੁੰਦੀ ਹਾਂ। ਬਹੁਤ ਘਰ ਉਜਾੜੇ ਨੇ ਇਸ ਮੋੜ ਨੇ, ਬਹੁਤ ਹਾਦਸੇ ਹੋਏ ਨੇ ਇੱਥੇ। ਮੇਰੇ ਪਿਤਾ ਜੀ ਦਾ ਵੀ ਇੱਥੇ ਹੀ ਐਕਸੀਡੈਂਟ ਹੋਇਆ ਸੀ। ਜਦੋਂ ਮੇਰੇ ਪਿਤਾ ਜੀ ਦਾ ਐਕਸੀਡੈਂਟ ਹੋਇਆ ਤਾਂ ਅਸੀਂ ਕਿਤੇ ਪ੍ਰੋਗਰਾਮ ਲਾ ਕੇ ਵਾਪਸ ਕੰਡੋਏ ਨੂੰ ਜਾ ਰਹੇ ਸੀ। ਮੈਂ ਬਹੁਤ ਥੱਕੀ ਹੋਈ ਗੱਡੀ ਵਿੱਚ ਸੁੱਤੀ ਪਈ ਸੀ। ਅਸੀਂ ਕੋਲੋਂ ਹੀ ਲੰਘ ਗਏ। ਪਿਤਾ ਜੀ ਸੜਕ ਤੇ ਜ਼ਖਮੀ ਪਏ ਸੀ। ਮੈਨੂੰ ਸੁੱਤੀ ਨੂੰ ਪਤਾ ਹੀ ਨਹੀਂ ਲੱਗਿਆ। ਘਰ ਪਹੁੰਚ ਕੇ ਡਰਾਈਵਰ ਨੇ ਦੱਸਿਆ ਅਖੇ ਮੁੰਡੀ ਖਰੜ ਸੜਕ ਤੇ ਬਹੁਤ ਇਕੱਠ ਹੋਇਆ ਹੋਇਆ ਸੀ, ਸ਼ਾਇਦ ਐਕਸੀਡੈਂਟ ਹੋਇਆ ਸੀ। ਮੇਰੇ ਦਿਮਾਗ ਵਿੱਚ ਗੱਲ ਸੁਣਦੇ ਸਾਰ ਪਿਤਾ ਜੀ ਦਾ ਖਿਆਲ ਆਇਆ। ਮੈਂ ਡਰਾਈਵਰ ਨੂੰ ਵੀ ਕਿਹਾ ਵੀ ਤੈਂ ਮੈਨੂੰ ਜਗਾਇਆ ਕਿਉਂ ਨਹੀਂ? ਸਵੇਰੇ ਕੋਈ ਖਰੜ ਵੱਲੋਂ ਆਇਆ ਤਾਂ ਉਸ ਤੋਂ ਪਤਾ ਲੱਗਿਆ ਕਿ ਰਾਤ ਜਿਹੜਾ ਐਕਸੀਡੈਂਟ ਹੋਇਆ ਸੀ ਉਸ ਵਿੱਚ ਮੇਰੇ ਪਿਤਾ ਜੀ ਪੂਰੇ ਹੋ ਗਏ। ਉਹ ਬਹੁਤ ਦੇਰ ਸੜਕ ਤੇ ਹੀ ਤੜਫਦੇ ਰਹੇ, ਕੋਈ ਹਸਪਤਾਲ ਨਹੀਂ ਲੈ ਕੇ ਗਿਆ। ਜੇ ਮੈਂ ਸੁੱਤੀ ਨਾ ਹੁੰਦੀ ਸ਼ਾਇਦ ਅੱਜ ਮੇਰੇ ਪਿਤਾ ਜੀ ਜਿਉਂਦੇ ਹੁੰਦੇ ਤੇ ਸਾਡੇ ਦਿਲਾਂ ਵਿਚਲਾ ਫਰਕ ਵੀ ਮਿਟ ਜਾਂਦਾ। ਮੈਨੂੰ ਲੱਗਦਾ ਪਿਤਾ ਜੀ ਦੀ ਮੌਤ ਲਈ ਮੈਂ ਵੀ ਕਸੂਰਵਾਰ ਹਾਂ। ਮੈਨੂੰ ਅੱਜ ਤੱਕ ਆਪਣੇ ਆਪ ਨੂੰ ਮਾਫ਼ ਨਹੀਂ ਕਰ ਪਾਈ ਮੈਂ। ਗੱਲਾਂ ਕਰਦੀ ਕਰਦੀ ਪੰਮੀ ਭੂਆ ਪੂਰੇ ਗਰੁੱਪ ਨਾਲ ਮੋਹਾਲੀ ਪੈਲਸ ਵਿੱਚ ਪਹੁੰਚ ਗਈ। ਗੱਡੀ ਵਿੱਚੋਂ ਮੁੰਡੇ ਸਮਾਨ ਉਤਾਰਨ ਲੱਗੇ ਤਾਂ ਪੰਮੀ ਬੋਲੀ, ਸਮਾਨ ਉਤਾਰਨ ਤੋਂ ਪਹਿਲਾਂ ਨਾ ਮੇਰੀ ਗੱਲ ਸੁਣ ਲਵੋ। ਇਸ ਇਲਾਕੇ ਤੋਂ ਨਾ ਮੈਂ ਚੰਗੀ ਤਰ੍ਹਾਂ ਵਾਕਿਫ ਹਾਂ। ਇੱਥੇ ਨਾ ਮੋਗੇ ਫਰੀਦਕੋਟ ਵਾਂਗੂ ਵੱਡੇ ਜ਼ਮੀਂਦਾਰ ਨਹੀਂ ਸਨ। ਬਹੁਤਿਆਂ ਕੋਲ ਬਹੁਤ ਘੱਟ ਜ਼ਮੀਨਾਂ ਸਨ। ਪਾਣੀ ਵੀ ਬਹੁਤ ਘੱਟ ਸੀ ਜ਼ਮੀਨ ਥੱਲੇ। ਬਹੁਤ ਗਰੀਬੀ ਸੀ ਇਹਨਾਂ ਪਿੰਡਾਂ ਵਿੱਚ। ਸਬਜ਼ੀ ਲਾਉਂਦੇ ਸੀ ਜ਼ਿਆਦਾ ਲੋਕ ਇੱਥੇ। ਹੁਣ ਅਚਾਨਕ ਇਹਨਾਂ ਜ਼ਮੀਨਾਂ ਦਾ ਚੰਡੀਗੜ੍ਹ ਵਿੱਚ ਆਉਣ ਕਰਕੇ ਮੁੱਲ ਪੈ ਗਿਆ। ਤਕਰੀਬਨ ਸਭ ਨੇ ਪੈਲੀਆਂ ਵੇਚ ਕੇ ਪੈਸੇ ਵੱਟ ਲਏ ਨੇ। ਨਵੀਂ ਨਵੀਂ ਸਸਤੀ ਸ਼ੋਹਰਤ ਮਿਲੀ ਆ। ਉਹ ਕੋਈ ਕਰਮਾਂ ਵਾਲਾ ਹੀ ਆ ਜਿਸ ਨੇ ਪੈਰ ਨਹੀਂ ਛੱਡੇ। ਬਹੁਤਿਆਂ ਨੂੰ ਆਪਣੀ ਅਸਲ ਔਕਾਤ ਹੀ ਭੁੱਲ ਗਈ ਆ। ਇਹਨਾਂ ਵਿੱਚੋਂ ਬਹੁਤਿਆਂ ਨੇ ਕੋਠੀਆਂ ਪਾ ਲਈਆਂ ਨੇ, ਕੰਮ ਕਾਰ ਜਮਾਂ ਹੀ ਛੱਡ ਗਏ ਨੇ। ਜੇ ਕਿਤੇ ਇਹਨਾਂ ਦੇ ਘਰ ਚਲੇ ਜਾਵੋ ਤਾਂ ਸੋਫੇ ਤੇ ਬੈਠਣ ਤੋਂ ਪਹਿਲਾਂ ਸੋਫੇ ਦੀ ਕੀਮਤ ਦੱਸਣ ਲੱਗ ਪੈਂਦੇ ਨੇ। ਇਹਨਾਂ ਦੇ ਜਵਾਕ ਤਾਂ ਇਹਨਾਂ ਤੋਂ ਵੀ ਚਾਰ ਹੱਥ ਅਗਾਂਹ ਨੇ, ਬੰਦੇ ਨੂੰ ਬੰਦਾ ਨਹੀਂ ਸਮਝਦੇ। ਸੋ ਬਹੁਤ ਹੁਸ਼ਿਆਰ ਰਹਿ ਕੇ ਪ੍ਰੋਗਰਾਮ ਲਾਉਣਾ ਪੈਣਾ। ਪੈਸੇ ਦਾ ਹੰਕਾਰ ਬਹੁਤ ਆ ਇੱਥੇ ਬਹੁਤਿਆਂ ਨੂੰ। ਸਭ ਨੇ ਮਿਲ ਕੇ ਸਮਾਨ ਉਤਾਰਿਆ, ਤਿਆਰ ਹੋ ਕੇ ਚਾਹ ਪੀਤੀ ਤੇ ਪ੍ਰੋਗਰਾਮ ਸ਼ੁਰੂ ਹੋ ਗਿਆ। ਬਰਾਤ ਉਸੇ ਪਿੰਡ ਤੋਂ ਆਉਣੀ ਆ ਜਿੱਥੋਂ ਦੀ ਜ਼ਮੀਨ ਮੋਹਾਲੀ ਏਅਰਪੋਰਟ ਵਾਲਿਆਂ ਨੇ ਅਕਵਾਇਰ ਕੀਤੀ ਆ।
ਥੋੜ੍ਹੀ ਦੇਰ ਬਾਅਦ ਹੀ ਬਰਾਤ ਵੀ ਆ ਗਈ। ਪੰਮੀ ਬਰਾਤ ਦੇਖ ਕੇ ਹੱਸ ਕੇ ਬੋਲੀ, ਘੜੁੱਕਿਆਂ ਦੀ ਬਰਾਤ ਆ, ਐਨੀ ਗਰਮੀ ਵਿੱਚ ਵੀ ਕੋਈ ਕੋਟ ਫਸਾਈ ਫਿਰਦੇ ਨੇ। ਥੋੜ੍ਹੇ ਸਮੇਂ ਬਾਅਦ ਹੀ ਪੰਡਾਲ ਵਿੱਚ ਦਾਰੂ ਵਰਤਣ ਲੱਗ ਪਈ। ਟਾਮਾ ਟਾਮਾ ਉੱਠ ਕੇ ਡੀਜੇ ਤੇ ਗੇੜਾ ਮਾਰ ਜਾਂਦਾ। ਅਜੇ ਕੰਮ ਪੂਰੀ ਤਰ੍ਹਾਂ ਮਗਿਆ ਨਹੀਂ ਸੀ। ਸ਼ਿੰਦੀ ਨੇ ਨੱਚਦੀ ਨੱਚਦੀ ਨੇ ਨਾਲ ਦੀ ਨੂੰ ਕਿਹਾ, ਅਜੇ ਕੋਈ ਜਹਾਜ਼ ਨਹੀਂ ਆਇਆ? ਜਹਾਜ਼ ਇਹ ਉਸ ਸ਼ਖਸ ਨੂੰ ਕਹਿੰਦੀਆਂ ਨੇ ਜੋ ਦਾਰੂ ਪੀ ਕੇ ਉੱਡਿਆ ਫਿਰਦਾ ਹੋਵੇ ਤੇ ਨੋਟਾਂ ਦਾ ਮੀਂਹ ਪਾਉਂਦਾ ਹੋਵੇ। ਦੂਜੀ ਕਹਿੰਦੀ, ਬਥੇਰੇ ਆਉਣਗੇ, ਥੋੜ੍ਹਾ ਇੰਤਜ਼ਾਰ ਕਰ। ਆਹ ਦੇਖ ਕਿਵੇਂ ਹਲਕਿਆਂ ਵਾਂਗੂ ਪੀਣ ਲੱਗੇ ਹੋਏ ਨੇ ਪੰਡਾਲ ਵਿੱਚ। ਥੋੜ੍ਹੀ ਦੇਰ ਬਾਅਦ ਲਾੜਾ ਲਾੜੀ ਵੀ ਲਾਵਾਂ ਲੈ ਕੇ ਆ ਗਏ। ਉਹਨਾਂ ਦੇ ਮੂਹਰੇ ਮੂਹਰੇ ਲਾੜੇ ਦਾ ਛੋਟਾ ਭਰਾ, ਉਸਦੇ ਦੋਸਤ ਤੇ ਰਿਸ਼ਤੇਦਾਰੀ ਵਿੱਚੋਂ ਮੁੰਡੇ ਖੁੰਡੇ ਨੱਚਦੇ ਆਉਂਦੇ ਨੇ। ਉਹਨਾਂ ਨੇ ਪੈਲੇਸ ਵਿੱਚ ਵੜਦੇ ਸਾਰ ਕਈ ਡਰੋਨ ਫਾਇਰ ਕੀਤੇ। ਲਾੜੇ ਦੇ ਭਰਾ ਦੇ ਹੱਥ ਵਿੱਚ ਹਥਿਆਰ ਦੇਖ ਕੇ ਕੁੜੀਆਂ ਨੱਚ ਤਾਂ ਰਹੀਆਂ ਨੇ, ਪਰ ਸਹਿਮ ਗਈਆਂ ਨੇ। ਹੁਣੇ-ਹੁਣੇ ਕਈ ਜਗ੍ਹਾ ਹਾਦਸੇ ਹੋ ਕੇ ਹਟੇ ਨੇ ਵਿਆਹਾਂ ਵਿੱਚ। ਆਪਣੀ ਜਾਨ ਕਿਸ ਨੂੰ ਪਿਆਰੀ ਨਹੀਂ ਹੁੰਦੀ। ਫਿਰ ਉਹ ਸਾਰੇ ਡੀਜੇ ਤੇ ਆ ਗਏ ਨੇ। ਖੂਬ ਗਾਹ ਪੈ ਰਿਹਾ ਹੈ। ਜਹਾਜ਼ ਵੀ ਕਈ ਬਣੇ ਫਿਰਦੇ ਨੇ। ਡੀਜੇ ਵਾਲੇ ਨੇ ਬੱਬੂ ਮਾਨ ਦਾ ਗਾਣਾ ਲਾਇਆ ਹੈ, ਚੁੱਕ ਲੋ ਰਿਵਾਲਵਰ, ਕਬਜ਼ਾ ਲੈਣਾ ਏ। ਲਾੜੇ ਦੇ ਭਰਾ ਨੇ ਰਫਲ ਨਾਲ ਕਈ ਫਾਇਰ ਕੱਢੇ ਨੇ। ਹਾਲਾਤ ਵਿਗੜਦੇ ਦੇਖ ਪੰਮੀ ਭੂਆ ਉੱਠ ਕੇ ਲਾੜੇ ਦੇ ਪਿਓ ਕੋਲ ਗਈ ਆ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਨਾ ਜਵਾਕਾਂ ਕੋਲ ਜਿਹੜਾ ਹਥਿਆਰ ਹੈ ਨਾ, ਕਿਰਪਾ ਕਰਕੇ ਉਹ ਵਾਪਸ ਲੈ ਲਵੋ। ਪੰਮੀ ਹੱਥ ਜੋੜਦੀ ਬੋਲੀ, ਲੈ ਹੈ ਸੌਰੀ ਕਮਲੀ, ਨਾ ਹੁਣ ਇਹ ਪੰਜ ਲੱਖ ਲਾ ਕੇ ਰਫਲ ਦੀਵਾਲੀ ਨੂੰ ਪਟਾਕੇ ਚਲਾਉਣ ਨੂੰ ਥੋੜ੍ਹੀ ਨਾ ਲੈਤੀ ਆ। ਖੁਸ਼ੀ ਮਨਾਉਂਦੇ ਨੇ ਜਵਾਕ, ਮਨਾ ਲੈਣ ਦੇ। ਲਾੜੇ ਦਾ ਪਿਓ ਪੈਗ ਖਤਮ ਕਰ ਗਲਾਸ ਰੱਖਦਾ ਬੋਲਿਆ, ਸਰਦਾਰ ਜੀ, ਸ਼ਰਾਬ ਤੇ ਹਥਿਆਰ ਦਾ ਕੋਈ ਮੇਲ ਨਹੀਂ ਹੁੰਦਾ। ਪੈਰ ਲੜਖੜਾ ਗਿਆ ਹੈ ਤਾਂ ਹੋਰ ਹੀ ਪਾਸੇ ਨੂੰ ਚੱਲ ਜਾਂਦਾ, ਕਈ ਵਾਰ ਤਾਂ ਹੋਰ ਹੀ ਭਾਣਾ ਵਰਤ ਜਾਂਦਾ। ਇਹ ਤਾਂ ਹਥਿਆਰ ਆ, ਇਸ ਦੀ ਧੱਕ ਜਿੰਨੀ ਅਗਾਂਹ ਨੂੰ ਪੈਂਦੀ ਆ, ਉਸ ਤੋਂ ਕਿਤੇ ਵੱਧ ਮਾਰ ਇਹ ਪਿਛਾਂਹ ਨੂੰ ਕਰਦਾ। ਰੱਬ ਨਾ ਕਰੇ ਕਿਤੇ ਇੱਕ ਕਸੂਤੀ ਗਲਤੀ ਹੋ ਗਈ, ਜ਼ਮੀਨਾਂ ਤੱਕ ਵਿਕਵਾ ਛੱਡਦੀ ਆ। ਜਿੰਨੀ ਦੇਰ ਤੁਸੀਂ ਨਹੀਂ ਕਹੋਗੇ ਪ੍ਰੋਗਰਾਮ ਨਹੀਂ ਬੰਦ ਹੁੰਦਾ, ਪਰ ਜਵਾਕਾਂ ਕੋਲੋਂ ਹਥਿਆਰ ਵਾਪਸ ਲੈ ਲਵੋ। ਲਾੜੇ ਦੀ ਮਾਂ ਵੀ ਕੋਲ ਖੜ੍ਹੀ ਗੱਲ ਸੁਣ ਰਹੀ ਆ। ਉਸਨੇ ਜਾ ਕੇ ਰਫਲ ਲੈ ਲਈ ਤੇ ਆਪਣੇ ਕੋਲ ਰੱਖ ਲਈ। ਸ਼ਗਨ ਪੈਣ ਲੱਗ ਪਏ ਨੇ। ਭੁੱਖਣ ਭਾਣੇ ਉਹ ਸਵੇਰ ਦੇ ਨੱਚਣ ਲੱਗੇ ਹੋਏ ਨੇ। ਲਾੜੇ ਦਾ ਭਰਾ ਤੇ ਹੋਰ ਮੁੰਡੇ ਪੂਰੇ ਸ਼ਰਾਬੀ ਹੋਏ ਨੱਚ ਰਹੇ ਨੇ। ਕਈ ਵਾਰ ਉਹਨਾਂ ਨੇ ਸਟੇਜ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਆ। ਕੁੜੀਆਂ ਨੂੰ ਘਟੀਆ ਘਟੀਆ ਇਸ਼ਾਰੇ ਸ਼ੁਰੂ ਹੋ ਗਏ ਨੇ। ਆਦੀ ਨੇ ਕੁੜੀਆਂ ਇਹ ਸਭ ਕੁਝ ਦੇਖਣ ਦਾ। ਕਈ ਆਪਣਾ ਟੈਲੀਫੋਨ ਨੰਬਰ ਦੇਣਾ ਚਾਹੁੰਦੇ ਹਨ ਕੁੜੀਆਂ ਨੂੰ। ਐਨੇ ਨੂੰ ਲਾੜੇ ਦਾ ਭਰਾ ਫੇਰ ਰਫਲ ਚੁੱਕ ਲਿਆਇਆ ਹੈ। ਉਹ ਰਫਲ ਉਤਾਂਹ ਨੂੰ ਕਰਕੇ ਨੱਚ ਰਿਹਾ ਹੈ। ਜਿਵੇਂ ਹੀ ਉਸਨੇ ਪਹਿਲਾ ਫਾਇਰ ਕੀਤਾ, ਕੁੜੀਆਂ ਸਟੇਜ ਤੋਂ ਥੱਲੇ ਉਤਰ ਗਈਆਂ। ਪ੍ਰੋਗਰਾਮ ਬੰਦ ਹੋ ਗਿਆ। ਲਾੜੇ ਦੇ ਭਰਾ ਨੇ ਗੁੱਸੇ ਵਿੱਚ ਆ ਕੇ ਦੂਜਾ ਫਾਇਰ ਸਟੇਜ ਵੱਲ ਨੂੰ ਕੀਤਾ। ਕੋਈ ਪਿੱਛੋਂ ਵਿੱਚ ਵੱਜਿਆ ਤੇ ਗੋਲੀ ਸਟੇਜ ਦੇ ਨਾਲ ਬੈਠੇ ਲਾੜੇ ਦੇ ਜਾ ਵੱਜੀ। ਹਫੜਾ ਦਫੜੀ ਮਚ ਗਈ, ਚੀਕ ਚਿਹਾੜਾ ਪੈ ਗਿਆ। ਪੰਡਾਲ ਪਲਾਂ ਵਿੱਚ ਹੀ ਖਾਲੀ ਹੋ ਗਿਆ।
ਹਾਸੇ ਦਾ ਤਮਾਸ਼ਾ ਬਣ ਗਿਆ। ਪੰਮੀ ਵੀ ਮੁੰਡੇ ਕੁੜੀਆਂ ਨੂੰ ਨਾਲ ਲੈ ਕੇ ਪਤਲੀ ਗਲੀ ਹੋ ਗਈ। ਕੰਡੋਏ ਪਹੁੰਚ ਕੇ ਪੰਮੀ ਬੋਲੀ, ਕਿਹਾ ਸੀ ਨਾ ਸਵੇਰੇ, ਜਿਸ ਦਿਨ ਇਹ ਬੁੜਾ ਮੱਥੇ ਲੱਗ ਜਾਵੇ ਸਾਰਾ ਦਿਨ ਰੋਟੀ ਨਸੀਬ ਨਹੀਂ ਹੁੰਦੀ। ਕੱਪੜੇ ਬਦਲ ਲਵੋ, ਕਿਸੇ ਢਾਬੇ 'ਤੇ ਚੱਲ ਕੇ ਰੋਟੀ ਖਾ ਕੇ ਆਉਂਦੇ ਹਾਂ। ਜਿਵੇਂ ਹੀ ਉਹ ਕੱਪੜੇ ਬਦਲ ਕੇ ਬਾਹਰ ਨਿਕਲੇ, ਬੁੜਾ ਉਹਨਾਂ ਨੂੰ ਦੇਖਣ ਸਾਰ ਬੋਲਣ ਲੱਗ ਪਿਆ, ਦੇਖਦਾ ਕਿਵੇਂ ਸਿਰ ਮੂੰਹ ਮੱਥੀ ਫਿਰਦੀਆਂ ਨੇ, ਜਿਵੇਂ ਔਤ ਦੀ ਸਮਾਧ ਲਿਪੀ ਹੋਵੇ, ਪਤਾ ਨਹੀਂ ਕੀ ਲਾਉਂਦੀਆਂ ਨੇ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।